ਗੁਰਦਾਸਪੁਰ ਪੁਲਿਸ ਨੇ ਅੱਜ ਵੱਡੀ ਸਫਲਤਾ ਹਾਸਲ ਕਰਦਿਆ ਹੋਇਆ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਇਹਨਾਂ ਦੋਵਾਂ ਦੇ ਪਿੱਛੇ ਜੋ ਹੈ ਕਾਫੀ ਲੜਾਈ ਝਗੜੇ ਦੇ ਮਾਮਲੇ ਅੱਗੇ ਵੀ ਦਰਜ ਦਸੇ ਜਾ ਰਹੇ ਨੇ ਤੁਹਾਨੂੰ ਦੱਸਤੀ ਕਿ ਲਗਾਤਾਰ ਇਲਾਕੇ ਦੇ ਵਿੱਚ ਇਹਨਾਂ ਵੱਲੋਂ ਬਦਮਾਸ਼ੀ ਕੀਤੀ ਜਾ ਰਹੀ ਸੀ ਜਿਸ ਨੂੰ ਦੇਖਦੇ ਹੋਇਆ ਪੁਲਿਸ ਨੇ ਇਹਨਾਂ ਦੋਹਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਇਹਨਾਂ ਪਾਸੋਂ 4 ਪਿਸਟਲ ਵੀ ਬਰਾਮਦ ਕੀਤੀਆਂ ਗਈਆਂ ਨੇ ਅਤੇ ਇਹਨਾਂ ਦਾ ਨਾਮ ਬੋਬੀ ਤੇ ਰਿਸ਼ਭ ਦੱਸਿਆ ਜਾ ਰਿਹਾ ਹੈ ਇਸ ਬਾਬਤ ਜਾਣਕਾਰੀ ਦੇਣ ਲਈ ਅੱਜ ਐਸਐਸਪੀ ਅਦਿੱਤ્ય ਵੱਲੋਂ ਜੋ ਹੈ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਵਿੱਚ ਕੀ ਪੂਰਾ ਮਾਮਲਾ ਹੈ ਸਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਖਿਰ ਕਿਉਂ ਅਤੇ ਕਿਸ ਤਰ੍ਹਾਂ ਇਹਨਾਂ ਦੋਹਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਕੀ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਹ ਵੀ ਤੁਹਾਨੂੰ ਸੁਣਾਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਕ੍ਰਾਈਮ ਅਤੇ ਕ੍ਰਿਮੀਨਲਸ ਦੇ ਜਿਹੜਾ ਹੈਗਾ ਪੂਰਾ ਕਵਰਕ ਰੈਕਡ ਉਹਨ ਕੀਤਾ ਜਾ ਰਿਹਾ ਹੈਗਾ ਐਂਡ ਉਸੇ ਸੀਰੀਜ਼ ਦੇ ਵਿੱਚ ਜਿਹੜਾ ਹੈਗਾ ਸਾਡਾ ਆ ਜਿਹੜੇ ਇਨਫੋਰਮੇਸ਼ਨ ਬੇਸਡ ਇੱਕ ਆਪਰੇਸ਼ਨ ਸੀ ਜਿੱਥੇ ਇੱਕ ਅਮਰਸਰ ਦਾ ਬੋਬੀ ਜਿਹੜਾ ਮਢਿਠੇ ਰੋਡ ਦਾ ਜਿਹੜਾ ਇੱਕ ਬੰਦਾ ਸੀਗਾ ਉਹਨੂੰ ਸਾਡੇ ਸਪੈਸ਼ਲ ਬਾਂਚ ਤੇ ਜਿਹੜੇ ਕੀ ਕਮਨ ਕਲਾ ਪੁਲਿਸ ਵੱਲੋਂ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਸੀਗਾ ਐਂਡ ਉਸ ਵੇਲੇ ਉਹਦੇ ਕੋਲ ਜਿਹੜਾ ਹੈਗਾ ਇੱਕ ਨਜਾਇਜ਼ ਪਿਸਟਲ ਅ ਅਤੇ ਸਮੇਤ ਜਿਹੜੇ ਮੈਗਜ਼ੀਨ ਅਤੇ ਰਾਉਂਡ ਜਿਹੜੇ ਹੈਗੇ ਅ ਗ੍ਰਫਤਾਰ ਕੀਤਾ ਸੀਗਾ ਨੂੰ ਉਹਨੂੰ ਪੂਰਾ ਸੀ ਜਿਹੜਾ ਹੈਗਾ ਪੁੱਛਗਿੱਛ ਕੀਤੀ ਹੈ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਚੱਲੇਗਾ ਕਿ ਵੀ ਕਾਫੀ ਜਿਹੜੇ ਹੈਗੇ ਇਹਦੇ ਚ ਬੰਦੇ ਇਨਵੋਲ ਸੀ ਇਨੂੰ ਲੈ ਕੇ ਵੀ ਅਸੀਂ ਜਿਹੜਾ ਇਹਦਾ ਬੈਕਵਰਡ ਲਿੰਕ 'ਚ ਜਿਹੜਾ ਹੈਗਾ ਇੱਕ ਰਿਸ਼ਬ ਅਲਿਆਸ ਰਿਸ਼ੂ ਅ ਸ਼ੁਲਤਾਨਵਿੰਦ ਅਵਸਰਦਾ ਵੈਣਾ ਅਸੀਂ ਉਹਨੂੰ ਨੇਬ ਕੀਤਾ ਹੈ ਤੇ ਉਹਦੇ ਤੋਂ ਤਿੰਨ ਪਿਸਟਲ ਜਿਹੜੇ ਹੈਗੇ ਅ ਸਮੇਤ ਜਿਹੜੇ ਹੈ ਮੈਗਜ਼ੀਨ ਅਤੇ ਰਾਉਂਡ ਜਿਹੜੇ ਅਸੀਂ ਬਰਾਮਦ ਕੀਤੇ ਹੈ ਤੋਂ ਇਹਦੇ 'ਚ ਟੋਟਲ ਚਾਰ ਪਿਸਟਲ ਜਿਹੜੇ ਸਾਡੇ ਤੇ ਵਬਮਦ ਹੋਏ ਹੈਗੇ ਇਹਦੇ 'ਚ ਸੱਤ ਮੈਗਜ਼ੀਨ ਹੈਗੇ ਤੇ 55 ਜਿਹੜੇ ਹੈਗੇ ਰਾਉਂਡ ਜਿਹੜੇ ਹੈਗੇ ਉਹ ਅਸੀਂ ਰਿਕਵਰ ਕੀਤੇ ਹੈਗੇ ਇਦੇ ਵਿੱਚ ਅਸੀਂ ਜਿਹੜਾ ਹੈਗਾ ਆਮ ਸੈਕਟਰ ਜਿਹੜਾ ਕਸ਼ ਹੈ ਉਹ ਬੀਐਸ ਕਮਨਕਲਾਂ ਦੇ ਵਿੱਚ ਦਰਜ ਕੀਤਾ ਹੈਗਾ ਅਸੀਂ ਇਹਨੂੰ ਉਹ ਜਿਹੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹੈਗੇ ਅਸੀਂ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦਾ ਕੀ ਮੋਟਿਵ ਸੀ ਇਹਨਾਂ ਦਾ ਇਹਨਾਂ ਦਾ ਯੂਜ਼ ਕੀਤਾ ਹੋਣਾ ਸੀ ਜਾਂ ਅਲਿਅਰ ਇਹਨਾਂ ਦੇ ਜਿਹੜੇ ਹਥਿਆਰ ਆ ਕਿੱਥੇ ਯੂਜ਼ ਹੋਇਆ ਉਹ ਸਾਰੀ ਚੀਜ਼ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਟੀਮ ਨੇ ਸਪੈਸ਼ਲ ਵਾਸ ਦੀ ਟੀਮ ਨੇ ਅਤੇ ਜਿਹੜਾ ਕਮਨਕਲਾਂ ਦੀ ਟੀਮ ਨੇ ਅਲੋਂਗ ਵਿਦ ਜੋ CIA SP DSP D ਜਿਹੜਾ ਹੈਗਾ ਇਹਨਾਂ ਨੇ ਕਾਫੀ ਚੰਗਾ ਜਿਹੜਾ ਹੈਗਾ ਕੰਮ ਕੀਤਾ ਹੈਗਾ ਐਂਡ ਇਹਦੇ ਤੋਂ ਅਸੀਂ ਕਾਫੀ ਕ੍ਰਾਈਮ ਹੈ ਜਿਹੜਾ ਹੋਣ ਵਾਲਾ ਸੀਗਾ ਉਹਨੂੰ ਅਸੀਂ ਪ੍ਰੀਵੈਂਟ ਕਰ ਪਾਏ ਹੈਗੇ ਸਤਿਏ ਦੇ ਲਿੰਕ ਚ ਵੀ ਹੈਗੇ ਸੀ ਪਹਿਲਾਂ ਹਾਂਜੀ ਕਿਸੇ ਲਿੰਕ ਚ ਵੀ ਹੈ ਗਿਆ ਦੇਖੋ 올ਵੇਡੀ ਅਸੀਂ ਇਨਵੈਸਟੀਗੇਟ ਕਰ ਰਿਹਾ ਹਾਂ ਕਿ ਜਦੋਂ ਉਸ ਹਨ ਬੋਬੀ ਦਾ ਪਤਾ ਚੱਲੇ ਉਹਦੇ ਬਾਅਦ ਹੀ ਜਿਹੜੇ ਉਹਦੀ ਲਿੰਕ ਚ ਹੀ ਅਸੀਂ ਸਾਨੂੰ ਜਿਹੜਾ ਹੈਗਾ ਰਿਸ਼ਪ ਦੇ ਬਾਰੇ ਪਤਾ ਚੱਲੇ ਐਂਡ ਅਸੀਂ ਜਿਹੜਾ ਹੈਗਾ ਇਹਦੀ ਫਰਦਰ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਫਰਦਰ ਆ ਵੈਪਨ ਕਿੱਥੋਂ ਆਏ ਸੀ ਕਿੱਥੇ ਯੂਜ਼ ਹੋਣੇ ਸੀ ਇਹਨਾਂ ਦਾ ਕੋਈ ਲਿੰਕ ਕਿਹੜੇ ਕਿਹੜੇ ਲਿੰਕ ਹੈ ਉਹ ਸਾਰਾ ਜੀ ਅਸੀਂ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਪਹਿਲਾ ਪੱਖ ਸਾਹਮਣੇ ਦੇਖੋ ਜੀ ਇਹਦੇ ਚ ਜਿਹੜਾ ਹੈਗਾ ਬੋਬੀ ਦੇ ਜਿਹੜੇ ਹੈਗੇ ਦੋ ਪੱਖੇ ਹੈਗੇ ਪੁਰਾਣੇ ਪੱਖੇ ਜੇ ਇਹ ਲੜਾਈ ਝਗੜੇ ਦੇ ਜਿਹੜੇ ਬੱਚੇ ਹੈਗੇ ਉਹ ਮਰਸ਼ਦ ਦੇ ਪਿੱਛੇ ਦਰਜ ਹੋ ਗਏ